ਅਮਰੀਕ ਸਰ ਦੇਹਾਰਤੀ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਕ੍ਰੇਡਾ ਪੁਲਿਸ ਸਟੇਸ਼ਨ ਦੇ ਪੁਲਿਸ ਨੇ ਇੱਕ ਨਸ਼ਾ ਤਸਕਰ ਨੂੰ 30 ਕਿਲੋ ਹੈਰੋਇਨ ਸਮੇਤ ਗ੍ਰਫਤਾਰ ਕੀਤਾ ਹੈ। ਐਸਐਸਪੀ ਦੇਹਾਰਤੀ ਚਰਨਜੀਤ ਸਿੰਘ ਸੋਹਲ ਨੇ ਕਿਹਾ ਕਿ ਨਸ਼ਾ ਵਿਰੁੱਧ ਕਾਰਵਾਈ ਕਰਦੇ ਹੋਏ ਕ੍ਰੇਡਾ ਪੁਲਿਸ ਸਟੇਸ਼ਨ ਦੇ ਮੁਖ ਅਫਸਰ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ। ਜਦੋਂ ਉਹਨਾਂ ਨੇ ਨਸ਼ਾ ਤਸਕਰ ਨੂੰ 30 ਕਿਲੋ ਹੈਰੋਇਨ ਅਤੇ ਇੱਕ ਗੱਡੀ ਸਮੇਤ ਗ੍ਰਫਤਾਰ ਕੀਤਾ ਹੈ। ਐਸਐਸਪੀ ਚਰਨਜੀਤ ਸਿੰਘ ਸੋਹਲ ਨੇ ਕਿਹਾ ਕਿ ਡਰੋਨ ਰਾਹੀਂ ਪਾਕਿਸਤਾਨ ਤੋਂ ਹੈਰੋਇਨ ਆਯਾਤ ਕਰਦੇ ਸਨ। ਇਹ ਨਾ ਪੰਜਾਬ ਦੇ ਵਕਵਕ ਜਿਨ੍ਹਾਂ ਅਤੇ ਪੰਜਾਬ ਤੋਂ ਬਾਹਰ ਨਸ਼ੀਲੇ ਪਦਾਰਥਾਂ ਦੀ ਸਪਲਾਈ ਕਰਨੀ ਸੀ ਤਾਂ પોલીસ ਅਧਿਕਾਰੀ ਨੇ ਦੱਸਿਆ ਕਿ ਮਾਮਲਾ ਦਰਜ ਕਰਨ ਤੋਂ ਬਾਅਦ ਜਾਂਚ ਸ਼ੁਰੂ ਕਰ ਦਿੱਤੀ ਹੈ ਉਹਨਾਂ ਨੇ ਕਿਹਾ ਕਿ ਇਸ ਨੂੰ ਤਾਲਾ ਦੇ ਵਿੱਚ ਪੇਸ਼ ਕਰਨ ਤੇ ਰਿਮਾਂਡ ਤੇ ਲੈਣ ਤੋਂ ਬਾਅਦ ਹੋਰ ਵੀ ਕਈ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ ਮੈਂ ਦੱਸਣਾ ਚਾਹਾਂਗਾ ਕਾਫੀ ਦੇਰ ਤੋਂ ਚੱਲ ਰਹੀ ਸੀ ਪਰ ਕਿਉਂਕਿ ਕਈ ਚੀਜ਼ਾਂ ਹੁੰਦੀਆਂ ਨੇ ਕਈ ਵਾਰ ਸਲਿੱਪ ਕਰ ਜਾਂਦਾ ਬੰਦਾ ਕਈ ਕਈ ਵਾਰ ਜਿਹੜਾ ਕੋਈ ਲੇਟ ਇਨਫੋਰਮੇਸ਼ਨ ਜਿਹੜੀ ਉਹ ਸ਼ੇਅਰ ਹੁੰਦੀ ਹੈ ਉਸ ਦੇ ਕਰਕੇ ਕਈ ਵਾਰ ਇਹ ਜਿਹੜੀ ਚੀਜ਼ ਹੈਗੀ ਹੈ ਸਾਡੀ ਪੋਸਟਪੋਨ ਹੋ ਗਈ ਜਾਂ ਨਹੀਂ ਜਿਹੜੀ ਹੈ ਸਕਸੈਸਫੁਲ ਹੋਈ ਤੇ ਕੱਲ ਫੋਰਚੂਨੇਟਲੀ ਜਿਹੜਾ ਹੈ ਸਾਡੀ ਇਨਫੋਰਮੇਸ਼ਨ ਵੀ ਸੀ ਸਾਡੀ ਟੀਮ ਵੀ ਤਿਆਰ ਸੀ ਤੇ ਐਸ ਐਚਓ ਕੈਨੇਡਾ ਤੇ ਉਹਨਾਂ ਦੀ ਟੀਮ ਨੇ ਵਧੀਆ ਕੰਮ ਕੀਤਾ ਤੇ ਅਫਸਰ ਦਿਹਾਤੀ ਪੁਲਿਸ ਵੱਲੋਂ ਜਿਹੜੀ ਰਿਕਵਰੀ ਹੋਈ ਹੈ ਗੱਡੀ ਕਿਹੜੀ ਹੈ ਜੀ ਇਹ ਕੋਰਪੋਰਟਾ ਗੱਡੀ ਕਿਹੜੀ ਹੈ ਇਹ ਸਾਰਾ ਅਜੇ ਚੱਲ ਰਿਹਾ ਹੈ ਕਿਉਂਕਿ ਐਡੀ ਵੱਡੀ ਖੇਪ ਹੈ ਸੈਕੰਡਲੀ ਨੈਟਵਰਕ ਬਹੁਤ ਵੱਡਾ ਜਾਪਦਾ ਹੈ ਥਰਡਲੀ ਕਿਉਂਕਿ ਇਸ ਵਿਅਕਤੀ ਦਾ ਸੀ ਹੁਣ ਤੱਕ ਜਿਹੜੀ ਇੰਟਰੋਗੇਸ਼ਨ ਹੈ ਉਹ ਕੀਤੀ ਹੈ ਇਹਦੇ ਐਂਟੀਸੀਡੈਂਟਸ ਵੀ ਚੈੱਕ ਕਰਾਏ ਨੇ ਕ੍ਰਿਮੀਨਲ ਐਂਟੀਸੀਡੈਂਟਸ ਅਜੇ ਕੋਈ ਔਨ ਰਿਕਾਰਡ ਨਹੀਂ ਆਇਆ ਤਾਂ ਕਿਤੇ ਨਾ ਕਿਤੇ ਵਿਅਕਤੀ ਜਾਂ ਤੇ ਕ੍ਰਿਮੀਨਲ ਐਕਟੀਵਿਟੀ ਕਰਕੇ ਪੁਲਿਸ ਦੀ ਜਾਂ ਜੁਡੀਸ਼ੀਅਲ ਜੋ ਸਿਸਟਮ ਉਸ ਤੋਂ ਬਚਦਾ ਰਿਹਾ ਹੈ ਜਾਂ ਇਸ ਦਾ ਰੋਲ ਜਿਹੜਾ ਹੈ ਬੜਾ ਜਿਹਨੂੰ ਕਹਿ ਸਕਦੇ ਆ ਕਿ ਆਪਣਾ ਸਾਈਡ ਵਾਲਾ ਰਿਹਾ ਹੈ ਚਾਰਪ ਵੀ ਰਿਹਾ ਹੈ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਚੈੱਕ ਕੀਤੀਆਂ ਜਾ ਰਹੀਆਂ ਨੇ ਜਿਹੜੇ ਤਿੰਨ ਤੁਹਾਨੂੰ ਮੈਂ ਹੋਰ ਦੱਸ ਰਿਹਾ ਕਿ ਉਹ ਵਿਅਕਤੀਆਂ ਦੀ ਨਿਸ਼ਾਨਦੇਹੀ ਹੋਈ ਹੈ ਅਸੀਂ ਉਹਨਾਂ ਬਾਰੇ ਚੈੱਕ ਕਰ ਰਹੇ ਹਾਂ ਜਲਦੀ ਜਿਹੜਾ ਹੈਗਾ ਉਹਨਾਂ ਤੇ ਵੀ ਐਕਸ਼ਨ ਲੈ ਕੇ ਉਹਨਾਂ ਨੂੰ ਵੀ ਕਾਬੂ ਕਰਾਂਗੇ ਕਿਉਂਕਿ ਰੋਲ ਦੇ ਮੁਤਾਬਕ ਜੋ-ਜੋ ਜਿੱਦੀ-ਜਿੱਦੀ ਕਾਰਵਾਈ ਕਰਨੀ ਬਣਦੀ ਉਹ ਕੀਤੀ ਜਾਵੇਗੀ ਫਰਦਰ ਇਹਦੇ ਵਿੱਚ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਇਹ ਆਪਰੇਸ਼ਨ ਅਜੇ ਚੱਲ ਰਿਹਾ ਹੈ ਕਿਉਂਕਿ ਇਹ ਥੋੜਾ ਪਬਲਿਕ ਹੋ ਗਿਆ ਹੈ ਤਾਂ ਇਸ ਦੇ ਵਿੱਚ ਕੁਝ ਜਿਹੜੇ 엘ਿਮੈਂਟਸ ਹੈਗੇ ਆ ਅਜੇ ਜਿਹੜੇ ਹੈ ਉਸ ਤਰੀਕੇ ਨਾਲ ਅਸੀਂ ਨਹੀਂ ਕਰ ਪਾ ਰਹੇ ਪਰ ਜਲਦੀ ਜਿਹੜਾ ਹੈ ਇਹਦੇ ਵਿੱਚ ਹੋਰ ਵੀ ਇੱਕ ਵੱਡੀ ਖੇਪ ਜਿਹੜੀ ਸਾਨੂੰ ਲੱਗਦਾ ਹੋ ਸਕਦਾ ਹੈ ਕਿ ਉਹ ਗ੍ਰਬੰਧ ਹੋ ਜਾਏ ਸਰ ਕੋਈ ਵੈਪਨ ਵਗੈਰਾ ਦਾ ਅੰਦਰੋਂ ਪਤਾ ਲੱਗਾ ਕੋਈ ਵੈਪਨ ਜਿਹੜਾ ਕਿ ਕੋਲ ਹੋਣੀ ਹੈ ਇਹਨਾਂ ਨੇ ਕਿਸੀ ਹੋ ਗਿਆ ਕੋਈ ਵੈਪਨ ਵਗੈਰਾ ਦਾ ਮੈਂ ਅਜੇ ਇਹ ਗੱਲ ਕੋਈ ਇਦਾਂ ਦੀ ਕੋਈ ਗੱਲ ਸਾਹਮਣੇ ਆਈ ਨਹੀਂ ਇੰਟਰੋਗੇਸ਼ਨ ਚੱਲ ਰਹੀ ਹੈ ਤੇ ਫਰਦਰ ਜੇ ਇਹ ਕੋਈ ਆਰਮਜ਼ ਐਂਡ ਐਮੂਨੀਸ਼ਨ ਕਿਉਂਕਿ ਜਨਰਲੀ ਇਹ ਹੁੰਦਾ ਹੈ ਕਿ ਨਾਰਕੋ ਦੇ ਨਾਲ ਆਰਮਜ਼ ਐਂਡ ਐਮੂਨੀਸ਼ਨ ਜਿਹੜਾ ਹੈ ਉਹ ਜਿਹੜਾ ਪਲੱਸ ਐਡ ਕਰਕੇ ਜਿਹੜਾ ਉਹ ਭੇਜਿਆ ਜਾਂਦਾ ਕਿਉਂਕਿ ਇਸ ਦੇ ਵਿੱਚ ਜਿਹੜਾ ਹੈ ਪਿਓਰਲੀ ਨਾਰਕੋਟਿਕਸ ਜਿਹੜਾ ਹੈ ਵੱਡੀ ਖੇਪ ਭੇਜੀ ਗਈ ਹੈ ਤੇ ਆਰਮਜ਼ ਐਮਿਊਨੀਸ਼ਨ ਵਾਲਾ ਜਿਹੜਾ ਐਂਗਲ ਅਸੀਂ ਉਹ ਵੀ ਖੰਗਾਲਦੇ ਆ ਕਿਉਂਕਿ ਵੱਡੀ ਖੇਪ ਦੇ ਨਾਲ ਜੇ ਕੋਈ ਅੱਧਾ ਨਹੀਂ ਕੋਈ ਡਿਲੀਵਰੀ ਹੋਈ ਹੈ ਜਾਂ ਹੋਰ ਇਸ ਤਰ੍ਹਾਂ ਦਾ ਕੋਈ ਜਾਂ ਪਹਿਲਾਂ ਕੋਈ ਸੌਟੀ ਲੱਗੀ ਹੈ ਇਹ ਸਾਰੀ ਚੀਜ਼ਾਂ ਜਿਹੜੀਆਂ ਹੈ ਅਸੀਂ ਇਨਵੈਸਟੀਗੇਸ਼ਨ ਚ ਬਾਤ ਕਰ ਸਕਦੇ ਆ ਕਹਿ ਸਕਦੇ ਆ ਕਿ ਇਹ ਬੱਦੇ ਸਮੇ ਤੋਂ ਕੰਮ ਕਰਦਾ ਪਿਆ ਸੀ ਕਿਉਂਕਿ ਐਡੀ ਵੱਡੀ ਖੇਪ ਪਹਿਲੀ ਵਾਰ ਇਸ ਤੇ ਕੋਈ ਦੇਖਿਆ ਨਹੀਂ ਦੇਖੋ ਜੀ ਇਹ ਸੋਰਸ ਬੇਸਡ ਇਨਫੋਰਮੇਸ਼ਨ ਹੈ ਸੈਕੰਡਲੀ ਇਹ ਬੜੇ ਤਰੀਕ ਦੇਰ ਤੋਂ ਅਸੀਂ ਜਿਹੜਾ ਹੈ ਇਸ ਪਿੱਛੇ ਲੱਗੇ ਹੋਏ ਸੀ ਆ ਕਈ ਵਾਰ ਜਿਵੇਂ ਮੈਂ ਤੁਹਾਨੂੰ ਦੱਸਿਆ ਆਪਰੇਸ਼ਨਲੀ ਕਈ ਚੀਜ਼ਾਂ ਹੁੰਦੀਆਂ ਨੇ ਅਸੀਂ ਸ਼ੇਅਰ ਨਹੀਂ ਕਰ ਸਕਦੇ ਬਟ ਅਸੀਂ ਦੇ ਕਾਫੀ ਪਿਛੇ ਲੱਗੇ ਹੋਏ ਸੀ ਤੇ ਸਾਨੂੰ ਫਾਈਨਲੀ ਜਿਹੜਾ ਸਕਸੈਸ ਮਿਲੀ ਹੈ ਸੈਕੰਡਲੀ ਜਿਹੜੀ ਗੱਲ ਤੁਸੀਂ ਗੱਲ ਕਰ ਰਹੇ ਹੋ ਕਿ ਬਹੁਤ ਵੱਡਾ ਨੈਟਵਰਕ ਹੈਗਾ ਕਾਫੀ ਧੀਰ ਤੋਂ ਕੰਮ ਕਰ ਰਿਹਾ ਹੈ ਇਹ ਸਾਰੀ ਬੁੱਢਲੀ ਜਿਹੜੀ ਇੰਟਰੋਗੇਸ਼ਨ ਹੋਈ ਹੈ ਉਹਦੇ ਵਿੱਚ ਕਾਫੀ ਚੀਜ਼ਾਂ ਸਾਹਮਣੇ ਆਈਆਂ ਨੇ ਜਿਦੇ ਵਿੱਚ ਇਹ ਗੱਲ ਮੇਨ ਆਈ ਹੈ ਕਿ ਤਿੰਨ ਕੁ ਮਹੀਨੇ ਦਾ ਜਿਹੜਾ ਇਹਨਾਂ ਦਾ ਜਿਹੜਾ ਅਸੀਂ ਡੀਪ ਬਾਕਸ ਹੈ ਉਹ ਚੈੱਕ ਕਰਨ 'ਚ ਕਾਮਯਾਬ ਹੋਏ ਆ ਕਿਉਂਕਿ ਸਾਡਾ ਆਪਰੇਸ਼ਨ ਵੀ ਇਹ ਕਾਫੀ ਦੇਰ ਤੋਂ ਚੱਲ ਰਿਹਾ ਸੀ ਸੋ ਹੁਣ ਇਹ ਜਿਹੜਾ ਹੈ ਇੰਟਰੋਗੇਸ਼ਨ ਫਰਦਰ ਜਿਹੜੀ ਹੁੰਦੀ ਹੈ ਉਹਦੇ ਵਿੱਚ ਇਹ ਕਲੀਅਰ ਹੋਏਗਾ ਕਿ ਕਿੰਨੀ ਦੇਰ ਤੋਂ ਜਿਹੜਾ ਹੈ ਇਹ ਵਿਅਕਤੀ ਜਿਹੜਾ ਹੈ ਹੋਰ ਇਹਦੇ ਐਸੋਸੀਏਟਸ ਨੇ ਤੇ ਜਿਹੜਾ ਇਹਦਾ ਫੋਰਨ ਹੈਂਡਲਰ ਹੈ ਉਹ ਕਿੰਨੀ ਦੇਰ ਤੋਂ ਜਿਹੜਾ ਇਸ ਨੈਟਵਰਕ ਨੂੰ ਆਪਰੇਟ ਕਰ ਰਿਹਾ ਸੀ ਕੇਂਦਰੀ ਸਰ ਇਹ ਇਸ ਦੇ ਵਿੱਚ ਰਿ BSF ਵੀ ਉਸੇ ਤਰੀਕੇ ਤੁਸੀਂ ਬੀਐਸਐਫ ਨਾਲ ਕਾਫੀ ਕੰਮ ਕਰਦੇ ਹੋ ਨਾਲ ਕੇ ਹੋਰ ਏਜੰਸੀਆਂ ਦੇ ਨਾਲ ਤੁਸੀਂ ਜਾਣਦੇ ਖੇਤ ਪਤੀ ਕੋਲ ਰਿਕਵਰੀ ਕਰਦੇ ਹੋ ਜੀ ਬਿਲਕੁਲ ਜੀ ਉਹ ਸਾਰਾ ਅਸੀਂ ਦੇਖੋ ਜੀ ਬੀਐਸਐਫ ਦੇ ਨਾਲ ਸਾਡਾ ਬੜਾ ਵਧੀਆ ਕੋਆਰਡੀਨੇਸ਼ਨ ਹੈ ਤੁਸੀਂ ਪਿੱਛੇ ਜੇ ਵੀ ਦੇਖਿਆ ਹੋਵੇਗਾ ਸਾਡੀਆਂ ਕਾਫੀ ਖੇਪਾ ਜੜੀਆਂ ਹੈ ਉਹਨਾਂ ਦੀ ਮਦਦ ਦੇ ਨਾਲ ਬੇਸ਼ੱਕ ਉਹ ਅਨਨੋਨ ਇੱਕ ਜਿਹੜਾ ਹੈ ਫੀਲਡਸ ਦੇ ਵਿੱਚ ਰਿਟਰੀਵ ਹੋਈਆਂ ਨੇ ਬੰਦੇ ਬਹੁਤ ਕਾਫੀ ਘੱਟ ਫੜੇ ਜਾਂਦੇ ਆ ਕਿਉਂਕਿ ਜਿਹੜਾ ਹੈ ਅਬੈਂਡੈਂਟ ਸਾਨੂੰ ਖੇਪਾ ਜਰੂਰ ਮਿਲੀਆਂ ਬਟ ਬੀਐਸਐਫ ਦੇ ਨਾਲ ਸਾਡਾ ਹਮੇਸ਼ਾ ਹੀ ਵਧੀਆ ਜਿਹੜਾ ਹੈਗਾ ਕੋਆਰਡੀਨੇਸ਼ਨ ਨਾਲ ਨਰ ਰਿਹਾ ਹੈ ਸਾਡਾ ਸਾਂਝੇ ਆਪਰੇਸ਼ਨ ਵੀ ਚੱਲੇ ਨੇ ਕਾਫੀ ਰਿਕਵਰਸ ਵੀ ਹੋਈਆਂ ਨੇ ਅਸੀਂ ਉਹਨਾਂ ਨੂੰ ਸ਼ੇਅਰ ਵੀ ਕੀਤੀ ਹੈ ਤਰਮ ਹੁਣ ਤੱਕ ਜਿੰਨੇ ਵੀ ਦਸਤਾਵੇਜ਼ ਪੜੇ ਗਏ ਜਿਆਦਾਤਰ ਸਾਹਮਣੇ ਆਇਆ ਕਿ ਫਾਈਨੈਂਸ਼ਲੀ ਕਮਜ਼ੋਰ ਹੁੰਦੇ ਆ ਉਹਨਾਂ ਨੂੰ ਪੈਸੇ ਦਾ ਨਾਲਜ ਦੇ ਕੇ ਕੰਮ ਕਰਾਇਆ ਜਾਂਦਾ ਕਿ ਹੁਣ ਤੱਕ ਪਤਾ ਲੱਗਿਆ ਕਿ ਇੰਨੀ ਵੱਡੀ ਥੇਬ ਦੇ ਨੂੰ ਕਿੰਨੇ ਪੈਸੇ ਦਿੱਤੇ ਜਾਂਦੇ ਸੀ ਜਾਂ ਹੁਣ ਤੱਕ ਕਿੰਨੇ ਨੂੰ ਮਿਲੇ ਦੇਖੋ ਜੀ ਜਿਹੜੀ ਫਾਈਨੈਂਸ਼ੀਅਲ ਸਟੇਟਸ ਹੈ ਅਕਿਊਜ਼ ਦਾ ਉਹ ਵੈਰੀਫਾਈ ਕਰ ਰਹੇ ਆ ਕਿਉਂਕਿ ਇਹਦੇ ਕੋਲੇ ਇੱਕ ਗੱਡੀ ਮਿਲੀ ਹੈ ਤੇ ਗੱਡੀ ਕਿਹਦੇ ਨਾਮ ਤੇ ਹੈ ਵੈਦਰ ਇਟ ਇਜ਼ ਕਿ ਅਦਰ ਤਾਂ ਨਹੀਂ ਕੋਈ ਚੋਰੀ ਦੀ ਗੱਡੀ ਤਾਂ ਨਹੀਂ ਹੈ ਜਾਂ ਇਹ ਤੀਜੇ ਚੌਥੀ ਜਗ੍ਹਾ ਵਿਕੀ ਹੋਈ ਹੈ ਕੀ ਉਹਦੇ ਕਾਗਜ਼ ਹੈਗੇ ਆ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹਦੇ ਚ ਸਾਹਮਣੇ ਆਉਣਗੇ ਠੀਕ ਬਟ ਜਿਹੜਾ ਤੁਹਾਡਾ ਪੁਆਇੰਟ ਹੈ ਕਿ ਨੈਟਵਰਕ